ਸਾਰਾ ਪੰਜਾਬ ਕਹਿ ਰਿਹਾ, ਲਾਹਨਤਾਂ ਪਾਈਆਂ ਜਾ ਰਹੀਆਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ। ਇਹ ਲਾਹਨਤਾਂ, ਮੇਰੇ ਤੇ ਪਰਚਾ ਕੱਟ ਆਂਦਾ ਸੀ, ਬਿਲਕੁਲ ਝੂਠਾ ਪਰਚਾ ਸੀਗਾ। ਤਾਂ ਜਿਹੜਾ ਕਹਿ ਲਓ ਉਹ ਪਰਚੇ ਦੀਆਂ ਅੱਜ ਵੀ ਕਰਕੇ ਬੰਦੇ ਰਿਹਾਅ ਹੋ ਜਾਣਗੇ। ਨਹੀਂ, ਜਿਹੜੇ ਹਿਸਾਬ ਤੇ ਇਹ ਕੁੱਟ-ਕੁੱਟ ਕੇ ਤਹਿਆਂ ਲਾਉਂਦੇ ਆ, ਜਿਵੇਂ ਕਹਿ ਲਓ ਬਾਥਰੂਮ ਤੱਕ ਵਿੱਚੋਂ ਖੂਨ ਆਉਣ ਲੱਗ ਜਾਂਦਾ, ਤੇ ਸਿੱਧੇ ਤੌਰ ਤੇ ਗੁੰਡਾਗਿਰੀਆਂ ਜਿਵੇਂ ਜੇਕਰ ਅੱਜ ਵੀ ਐਂ ਲੱਗਦਾ ਮੁੱਖ ਮੰਤਰੀ ਆ, ਉਹ ਪੰਜਾਬ ਨੂੰ ਲਵਾਰਸ ਛੱਡੀ ਫਿਰਦਾ। ਜੇਕਰ ਉਹ ਪੰਜਾਬ 'ਚ ਰਵੇ, ਐਸੇ ਲੋਕਾਂ ਨੂੰ ਇਹਨਾਂ ਨੇ ਕੁੱਟਿਆ, ਹੁਣ ਕੱਲ੍ਹ ਨੂੰ ਇਹ ਕਹਿ ਦੇਣ ਵੀ ਅਸੀਂ ਬਾਹਰ ਕੱਢਦੇ ਆ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਇਹ ਜਿਹੜੀ ਬੀਬੀ ਆ, ਇਹਨੂੰ ਡਿਸਮਿਸ ਕਰਾਓ। ਜਿੰਨੇ ਅਫਸਰ ਆਪਣੇ ਫਰੀਦਕੋਟ ਦਾ ਐਮਪੀ ਸਾਹਿਬ ਆ ਸਰਬਜੀਤ ਖਾਲਸਾ ਜੀ, ਖਾਲਸਾ ਜੀ, ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਵਾਸਤੇ ਬਣੇ ਆ। ਜਿਹੜਾ ਉਹਦੀ ਕੋਈ ਔਕਾਤ ਨਹੀਂ ਗੀ। ਉਹ ਗੋਲੀਆਂ ਚਲਾਈਆਂ ਕਨਾ ਬੁੜੀਆਂ ਬੋਲੀ ਗਾਉਂਦੀਆਂ ਹੁੰਦੀਆਂ ਸੀ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਉਹ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੀ ਜਾਂਦਾ ਤੇ ਕਿੱਲਾ ਉਹਦਾ ਕਾਇਮ ਕੀਤਾ ਉਹ ਜੈਤੋ ਵਾਲੇ ਐਮਐਲਏ ਨੇ। ਘਟਨਾ ਬਾਈ ਜੀ ਤੁਹਾਡੇ ਸਾਹਮਣੇ ਆ, ਸਾਰਾ ਪੰਜਾਬ ਕਹਿ ਰਿਹਾ, ਲਾਹਨਤਾਂ ਪਾਈਆਂ ਜਾ ਰਹੀਆਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ। ਇਹ ਲਾਹਨਤਾਂ ਪੈਂਦੀਆਂ ਕੁਝ ਕੁ ਬੰਦਿਆਂ ਵਾਸਤੇ ਹੁੰਦੀਆਂ। ਜਦੋਂ ਬੰਦੇ ਇੱਕ ਬੰਦੇ ਨੂੰ ਬਚਾਉਣ ਵਾਸਤੇ ਤਾਂ ਸਰਕਾਰ ਜਾਂ ਐਮਐਲਏ ਆਪਦਾ ਗੁੰਡਾ ਰਾਜ ਵਿਖਾਵੇ, ਤਾਂ ਤੁਸੀਂ ਇਹ ਚੀਜ਼ ਨੋਟ ਕਰੋ ਵੀ ਲਾਹਨਤਾਂ ਪੈਣੀਆਂ, ਲਾਹਨਤਾਂ ਹੀ ਪੈਂਦੀਆਂ ਕੱਲੀਆਂ, ਤੋਂ ਲਾਹਨਤ ਇਹਨਾਂ ਨੂੰ ਪਈ ਜਾਂਦੀਆਂ। ਅੱਗੇ ਇਹ ਬੀਬੀ ਐਸਐਸਪੀ ਨੇ ਮੇਰੇ ਤੇ ਪਰਚਾ ਕੱਟ ਆਂਦਾ ਸੀ, ਬਿਲਕੁਲ ਝੂਠਾ ਪਰਚਾ ਸੀਗਾ। ਤਾਂ ਜਿਹੜਾ ਕਹਿ ਲਓ ਉਹ ਪਰਚੇ ਦੀਆਂ ਅੱਜ ਵੀ ਭਰਪਾਈਆਂ ਅਸੀਂ ਕਰੀ ਜਾਂਦੇ ਆ। ਇਹ ਬੀਬੀ ਦਾ ਕੰਮ ਕੀ ਆ ਕਿ ਇਹਨੂੰ ਪਰਚੇ ਕਰਨ ਦਾ ਸ਼ੌਂਕ ਚੜ੍ਹ ਚੁੱਕਿਆ। ਇਹਨਾਂ ਨੂੰ ਇੰਜ ਲੱਗਦਾ ਜਦੋਂ ਕਿਸੇ ਮਾੜੇ ਬੰਦੇ ਤੇ ਪਰਚਾ ਹੁੰਦਾ, ਬਹੁਤ ਲੋਕਾਂ ਦੇ ਮਾੜਿਆਂ ਦੇ ਪਰਚੇ ਹੁੰਦੇ ਆ। ਇਹ ਤਾਂ ਜੇਕਰ ਸੋਸ਼ਲ ਮੀਡੀਆ ਦੀ ਤਾਕਤ ਨਾ ਹੁੰਦੀ, ਨਾ ਤੁਸੀਂ ਇੱਥੇ ਹੁੰਦੇ, ਤੁਹਾਡੇ ਪੱਤਰਕਾਰਾਂ ਦੀ, ਭਰਾਵਾਂ ਦੀ ਪਾਵਰ ਨਾ ਹੁੰਦੀ, ਤੁਸੀਂ ਨਾ ਇੱਥੇ ਮਸਲਾ ਨਹੀਂ ਹੋਣਾ ਸੀ। ਤਾਂ ਇਹ ਜਿਹੜਾ ਕਹਿ ਲਓ ਲੋਕਾਂ 'ਚ ਗੱਲ ਆ ਗਈ, ਜਿਹਦੇ ਕਰਕੇ ਬੰਦੇ ਰਿਹਾਅ ਹੋ ਜਾਣਗੇ। ਨਹੀਂ, ਜਿਹੜੇ ਹਿਸਾਬ ਤੇ ਇਹ ਕੁੱਟ-ਕੁੱਟ ਕੇ ਤਹਿਆਂ ਲਾਉਂਦੇ ਆ, ਜਿਵੇਂ ਕਹਿ ਲਓ ਬਾਥਰੂਮ ਤੱਕ ਵਿੱਚੋਂ ਖੂਨ ਆਉਣ ਲੱਗ ਜਾਂਦਾ, ਤੇ ਸਿੱਧੇ ਤੌਰ ਤੇ ਗੁੰਡਾਗਿਰੀਆਂ, ਜਿਵੇਂ ਅੰਗਰੇਜ਼ ਅਤਿਆਚਾਰ ਮਜ਼ਲੂਮਾਂ ਲੋਕਾਂ ਤੇ ਕਰਦੇ ਸੀ, ਅੱਜ ਇਹ ਵੀ ਕਰੀ ਜਾਂਦੇ ਆ। ਬਦਲਿਆ ਕੱਖ ਨਹੀਂਗਾ, ਬਸ ਸਰਕਾਰਾਂ ਬਦਲੀਆਂ। ਜੇਕਰ ਅੱਜ ਵੀ ਐਂ ਲੱਗਦਾ ਮੁੱਖ ਮੰਤਰੀ ਆ, ਉਹ ਪੰਜਾਬ ਨੂੰ ਲਵਾਰਸ ਛੱਡੀ ਫਿਰਦਾ। ਜੇਕਰ ਉਹ ਪੰਜਾਬ 'ਚ ਰਵੇ, ਇਹੋ ਜਿਹੇ ਕੰਮ ਨਾ ਹੋਵੇ, ਪਰ ਉਹਨੂੰ ਕੱਲਾ ਕੇਜਰੀਵਾਲ ਦੀਂਹਦਾ ਤੇ ਉਹਨੂੰ ਕੇਜਰੀਵਾਲ ਤੋਂ ਬਿਨਾਂ ਕੱਖ ਨਹੀਂ। ਔਰ ਜਿਹੜਾ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦਾ, ਸਾਰੇ ਜਾਣਦੇ ਨੇ ਇਸ ਚੀਜ਼ ਨੂੰ, ਕੁਲਤਾਰ ਸਿੰਘ ਸੰਧਵਾਂ ਸਪੀਕਰ ਆ ਵਿਧਾਨ ਸਭਾ ਦਾ, ਉਹ ਬੰਦਾ ਪਤਾ ਨਹੀਂ ਸੁੱਤਾ ਪਿਆ, ਰੱਬ ਜਾਣੇ ਸ਼ੌਕ 'ਚ ਪਿਆ ਵੀ ਝਾੜੂ ਹਾਰ ਕਿਵੇਂ ਗਿਆ ਦਿੱਲੀ ਤੋਂ। ਉਹ ਬੰਦੇ ਨੂੰ ਚਾਹੀਦਾ ਸੀ ਵੀ ਆਹ ਰਿਹਾ ਮਸਲਾ, ਸਾਰਾ ਮਸਲਾ ਪਤਾ ਹੁੰਦਾ ਤੇ ਐਸਐਸਪੀ ਨੂੰ ਡਿਸਮਿਸ ਕਰਕੇ ਪਰੇ ਜਾਂਦੇ, ਤਾਂ ਲੋਕ ਵੀ ਕਹਿੰਦੇ ਚਲੋ ਸਰਕਾਰ ਆ ਜਿਹੜੀ ਗਰੀਬਾਂ ਦੀ ਗੱਲ ਕਰਦੀ ਆ। ਪਰ ਬਾਈ ਜੀ, ਗਰੀਬ ਹੁੰਦਾ ਜਿਹੜਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਉਹਦਾ ਕੋਈ ਨਹੀਂ ਹੁੰਦਾ। ਉਹ ਸਿਰਫ ਇੱਕ ਡਸਟਬੀਨ ਦੇ ਵਿੱਚ ਸਿੱਟਿਆ ਜਾਂਦਾ ਗਰੀਬ ਬੰਦੇ ਨੂੰ, ਚਾਹੇ ਉਹਨੂੰ ਚਿੰਗਮ ਲਾ ਲਓ, ਉਹਨੂੰ ਚੱਬ ਕੇ ਸਿੱਟਿਆ ਜਾਂਦਾ। ਤਾਂ ਉਸੇ ਤਰ੍ਹਾਂ ਲੋਕਾਂ ਨੂੰ ਚੱਬਿਆ ਗਿਆ ਪਹਿਲਾਂ, ਹੁਣ ਕੁੱਟਿਆ ਗਿਆ, ਆ ਪੈਰਾਂ ਥੱਲੇ ਮਿੱਧੀ ਜਾਂਦੇ ਆ। ਔਰ ਜਿਹੜੇ ਲੋਕਾਂ ਨੂੰ ਇਹਨਾਂ ਨੇ ਕੁੱਟਿਆ, ਹੁਣ ਕੱਲ ਨੂੰ ਇਹ ਕਹਿ ਦੇਣ ਵੀ ਅਸੀਂ ਬਾਹਰ ਕੱਢਦੇ ਆ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਇਹ ਜਿਹੜੀ ਬੀਬੀ ਆ, ਇਹਨੂੰ ਡਿਸਮਿਸ ਕਰਾਓ। ਜਿੰਨੇ ਅਫਸਰਾਂ ਨੇ ਔਰ ਜਿਹੜੇ ਅਫਸਰਾਂ ਨੇ ਕੁੱਟਿਆ, ਜਿਨ੍ਹਾਂ ਨੇ ਚਲੋ ਚੱਡੇ ਤੱਕ ਪਾੜਤੇ ਆ, ਬਾਈ ਜਿਹਦੇ ਇੱਕ ਵਾਰੀ ਸਰੀਰ ਪਾਟ ਜੇ, ਯਾਦ ਰੱਖੋ, ਇਹ ਨਹੀਂ ਪਤਾ 6 ਮਹੀਨੇ ਲੱਗਣ, ਸਾਲ ਲੱਗਣ, ਉਹ ਤਾਬ ਨਹੀਂ ਆਉਂਦੇ ਛੇਤੀ। ਤਾਂ ਇਹ ਹੁਣ ਇਹ ਨਹੀਂ ਪਤਾ ਵੀ ਵਿਚਾਰੇ ਕਿੰਨੇ ਔਖੇ ਹੋਣਗੇ। ਆਪਾਂ ਤਾਂ ਇੱਥੋਂ ਆਏ ਆ, ਗੱਲ ਕਰ ਲਾਂਗੇ, ਆਪਾਂ ਤਾਂ ਥੱਕ ਜਾਂਗੇ, ਘਰੇ ਜਾ ਕੇ ਥੱਕ ਜਾਂਗੇ, ਕਿੰਨੇ ਕੁ ਨਾਲੇ ਥੱਕੇ ਪਏ ਆ, ਸਾਧਨ ਚਲਾ ਕੇ ਆਏ ਆ, ਤੇ ਬਾਈ ਉਹ ਤਾਂ ਜਮਾਂ ਹੀ ਥੱਕ ਗਏ। ਕੱਲ ਨੂੰ ਉਹਨਾਂ ਨੇ ਬੱਚੇ ਵੀ ਪਾਲਣੇ ਆ, ਕਈ ਨੌਜਵਾਨਾਂ ਨੇ ਵਿਆਹ ਸ਼ਾਦੀਆਂ ਕਰਾਉਣੀਆਂ, ਚੱਡੇ ਉਹਨਾਂ ਦੇ ਪਹਿਲਾਂ ਪਾੜ ਤੇ। ਇਹ ਗੁੰਡਾ ਰਾਜ ਨਹੀਂ ਤੇ ਹੋਰ ਕੀ ਆ? ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜਾ ਇੱਕ ਆਪਣੇ ਫਰੀਦਕੋਟ ਦਾ ਐਮਪੀ ਸਾਹਿਬ ਆ ਸਰਬਜੀਤ ਖਾਲਸਾ ਜੀ, ਖਾਲਸਾ ਜੀ, ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਵਾਸਤੇ ਬਣਿਆ। ਕੋਈ ਤੁਹਾਨੂੰ ਵੀ ਚਾਹੀਦਾ ਵੀ ਇੱਥੇ ਆਓ। ਤੁਸੀਂ ਤਾਂ ਉਹਨਾਂ ਨਾਲੋਂ ਜ਼ਿਆਦਾ ਗੁੰਮ ਹੋ ਗਏ। ਉਹ ਪੋਸਟਰਾਂ 'ਚ ਦੀਂਹਦੇ ਤਾਂ ਫਿਰਦੇ, ਤੁਸੀਂ ਜਮਾਂ ਹੀ ਨਹੀਂ ਦੀਂਹਦੇ ਲੋਕਾਂ ਨੂੰ। ਤੁਸੀਂ ਦਿਸੋ ਆ ਕੇ ਲੋਕਾਂ ਨੂੰ, ਲੋਕਾਂ ਦੀ ਗੱਲ ਕਰੋ। ਐਡੇ ਮਸਲੇ ਸਾਰੇ ਪੰਜਾਬ 'ਚ ਵਾਇਰਲ ਹੋ ਗਏ, ਪੰਜਾਬ ਤੋਂ ਬਾਹਰ ਜਾਂਦੇ ਰਹੇ, ਹਰਿਆਣੇ ਤੋਂ ਬੰਦੇ ਆ ਗਏ, ਰਾਜਸਥਾਨ ਤੋਂ ਆ ਗਏ, ਪਰ ਪੰਜਾਬ ਦੇ ਲੀਡਰ ਗੁੰਮਸ਼ੁਦਾ ਹੋ ਗਏ ਆ। ਤਾਂ ਮੈਂ ਬੇਨਤੀ ਕਰਦਾ ਇਹਨਾਂ ਲੋਕਾਂ ਨੂੰ ਇਨਸਾਫ ਦਿਓ। ਔਰ ਜਿਹੜਾ ਤੁਹਾਡਾ ਸਵਾਲ ਆ ਉਹ ਜ਼ਰੂਰ ਪੁੱਛੋ।
ਬਾਈ ਜੀ, ਇੱਕ ਘਟਨਾ ਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਉਹਦੇ ਵਿੱਚ ਕੀ ਟਿੱਪਣੀ ਕਰਨੀ ਚਾਹੋਗੇ? ਜਿਸ ਤਰ੍ਹਾਂ ਇੱਕ ਵੀਡੀਓ ਸੀਗੀ ਵਾਇਰਲ ਹੋਈ, ਗੋਲੀਆਂ ਵੀ ਚਲਾਈਆਂ ਜਾ ਰਹੀਆਂ ਹੈਗੀਆਂ ਜੀ।
ਮੈਂ ਦੱਸਦਾ ਜੀ, ਤੁਹਾਡੇ ਕੋਲ ਪਾਵਰ ਹੋਵੇ, ਤੁਹਾਨੂੰ ਪਤਾ ਵੀ ਅਗਲਾ ਬੰਦਾ ਜਿਹੜਾ ਉਹਦੀ ਕੋਈ ਔਕਾਤ ਨਹੀਂਗੀ, ਉਹ ਗੋਲੀਆਂ ਚਲਾਈਆਂ। ਇੱਕ ਨਾ ਬੁੜੀਆਂ ਬੋਲੀ ਗਾਉਂਦੀਆਂ ਹੁੰਦੀਆਂ ਸੀ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਉਹ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੀ ਜਾਂਦਾ ਤੇ ਕਿੱਲਾ ਉਹਦਾ ਕਾਇਮ ਕੀਤਾ ਉਹ ਜੈਤੋ ਵਾਲੇ ਐਮਐਲਏ ਨੇ। ਉਹ ਕਿੱਲਾ, ਉਹਦੇ ਪਿੱਛੇ ਕਿੱਲੇ ਜਿਹੜਾ ਗੱਡਿਆ, ਉਹ ਕਿਹੜੀ ਪਾਰਟੀ 'ਚ ਗੱਡਿਆ ਹੋਇਆ? ਸਰਕਾਰ ਆ ਉਹਨਾਂ ਦੀ, ਸਾਰਾ ਕੁਝ ਉਹਨਾਂ ਦਾ ਮੰਨੀ ਜਾਂਦੇ ਆ। ਤਾਂ ਕਰਕੇ ਬਈ ਗੋਲੀਆਂ ਚਲਾਤੀਆਂ। ਨਹੀਂ ਤੂੰ ਮੈਨੂੰ ਇੱਥੇ ਪਟਾਕਾ ਚਲਾ ਕੇ ਵਿਖਾ ਦੇ। ਜਦੋਂ ਆਪਾਂ ਕਿਵੇਂ ਚਲਾ ਦਾਂਗੇ, ਜਦੋਂ ਪਾਵਰ ਉਹਨਾਂ ਕੋਲ, ਪਾਵਰ ਦਾ ਮਿਸਯੂਜ਼ ਕਰ ਰਹੇ ਆ, ਪੈਸੇ ਦਾ ਮਿਸਯੂਜ਼ ਹੋ ਰਿਹਾ। ਇਹੋ ਜਿਹੇ ਬੰਦਿਆਂ ਦਾ ਪੈਸਾ ਮੈਂ ਕਹਿੰਦਾ ਜ਼ਬਤ ਕਰਕੇ ਇਹਨਾਂ ਨੂੰ ਦਿਹਾੜੀ ਜੋਗਰਾ ਛੱਡਣਾ ਚਾਹੀਦਾ, ਇਹਨਾਂ ਨੂੰ ਪਤਾ ਲੱਗੇ ਕਿ ਬੰਦਾ ਗਰੀਬ ਜਿਉਂਦਾ ਕਿਵੇਂ ਹੈ ਕੋਈ।
ਇਹ ਇੱਕ ਜਿਵੇਂ ਕਹਿ ਲਓ ਨਾਲੀ ਦੇ ਕੀੜੇ ਸਮਝਿਆ ਜਾ ਰਿਹਾ ਗਰੀਬ ਲੋਕਾਂ ਨੂੰ, ਤੇ ਇਹਨਾਂ ਤੇ ਕਾਰਵਾਈ ਬਣਦੀ ਨਹੀਂ, ਸਖਤ ਤੋਂ ਸਖਤ ਹੋਣੀ ਚਾਹੀਦੀ ਕਾਰਵਾਈ। ਔਰ ਜਿਹੜੇ ਅਫਸਰ ਆ, ਪਹਿਲਾ ਨੰਬਰ ਤਾਂ ਬੀਬੀ ਡਿਸਮਿਸ ਹੋਣੀ ਚਾਹੀਦੀ ਹੈ। ਇਹ ਬੀਬੀ ਡਿਸਮਿਸ ਜਿੰਨਾ ਚਿਰ ਨਹੀਂ ਹੁੰਦੇ, ਬਾਅਦ ਦੇ ਵਿੱਚ ਇਹਨਾਂ ਨੇ ਕਹਿ ਦੇਣਾ ਕੋਈ ਗੱਲ ਨਹੀਂ ਜੀ, ਆਹ ਪਰਚਾ ਮੇਰੇ ਤੇ ਨਜਾਇਜ਼ ਹੋਇਆ ਸੀ। ਉਦੋਂ ਬੀਬੀ ਰਿਮਾਂਡ ਦਵਾਉਂਦੀ ਸੀ ਸੀਏ ਸਟਾਫ ਨੂੰ। ਇਹ ਕਹਿਣ ਦੀਆਂ ਗੱਲਾਂ ਬਈ ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਪ੍ਰਸ਼ਾਸਨ ਆਮ ਲੋਕਾਂ ਨਾਲ ਨਹੀਂ ਖੜਾ। ਜੇਕਰ ਪ੍ਰਸ਼ਾਸਨ ਆਮ ਲੋਕਾਂ ਨਾਲ ਹੁੰਦਾ, ਸ਼ਹਿਰਾਂ 'ਚ ਚਿੱਟੇ ਸੱਟੇ ਨਹੀਂ ਹੋਣੇ ਸੀ, ਨਸ਼ੇ ਨਹੀਂ ਹੋਣੇ ਸੀ, ਧੱਕੇਸ਼ਾਹੀਆਂ ਨਹੀਂ ਹੋਣੀਆਂ ਸੀ। ਤਾਂ ਇਹ ਭੁੱਲ ਜਾਓ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਤੁਹਾਡੇ ਵਾਸਤੇ ਆ। ਲੋਕ ਮਰ ਰਹੇ ਆ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ।